ਮੋਹਿਤ ਨੇ ਉਹ ਬਣਾ ਕੇ ਪਾ ਦੇਣੀ ਆ ਤੇ ਮੋਹਿਤ ਵਧੀਆ ਬੋਲ ਕੇ ਪਾ ਦਿਓ ਹੈ ਬਈ ਇਹ ਤੇ ਜ਼ੋਰ ਦੇਣਾ ਬਈ ਉਗਰਵਾਦ ਮੁਰਦਾਬਾਦ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਅੱਤਵਾਦ, ਵੱਖਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਕੋਈ ਨਹੀਂ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ,
ਅੱਛਾ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਲਾਓ, ਫਾਹੇ ਲਾਓ। ਅੱਤਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਸਾਡੀ ਸਾਂਝ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਅੱਤਵਾਦ, ਵੱਖਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ, ਮੁਸਲਮ, ਸਿੱਖ, ਈਸਾਈ, ਭਾਈ ਭਾਈ। ਹਿੰਦੂ, ਮੁਸਲਮ, ਸਿੱਖ ਭਾਈ ਭਾਈ। ਅੱਤਵਾਦ, ਵੱਖਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈਚਾਰਕ ਸਾਂਝ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਆਪਾਂ ਇਸ ਤਰ੍ਹਾਂ ਹੀ ਸਾਰਿਆਂ ਨੇ ਦੋ ਦੋ ਦੀਆਂ ਲਾਈਨਾਂ 'ਚ ਝੰਡਿਆਂ ਵਾਲੇ ਚੌਂਕ ਜਾਣਾ, ਉੱਥੇ ਸਮਾਪਤੀ ਕਰਨੀ ਆ। ਹਿੰਦੂ, ਮੁਸਲਮ, ਸਿੱਖ, ਈਸਾਈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ। ਹਿੰਦੂ, ਮੁਸਲਮ, ਸਿੱਖ, ਈਸਾਈ। ਹਿੰਦੂ, ਮੁਸਲਮ ਜਿੰਦਾਬਾਦ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ। ਹਿੰਦੂ, ਮੁਸਲਮ, ਸਿੱਖ, ਈਸਾਈ
ਆਪਸ ਵਿੱਚ ਹੈ ਭਾਈ ਭਾਈ।
ਆਤਿਸ਼।
ਉਗਰਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਗਰਵਾਦ ਮੁਰਦਾਬਾਦ।
ਕੀ ਬਣੀ ਉਹ ਫੋਟੋ?
ਅੱਤਵਾਦ, ਵੱਖਵਾਦ ਮਰਦਾਬਾਦ, ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲਗਾਮ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਿੰਦੂ, ਮੁਸਲਮ, ਸਿੱਖ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ। ਨਗਰ ਜੰਡਿਆਲਾ ਦੇ ਵਿੱਚ ਔਰ ਇਨਕਲਾਬੀ ਸਥਾਨ ਦੇ ਉੱਤੇ ਝੰਡਿਆਂ ਵਾਲਾ ਚੌਂਕ, ਜਿੱਥੋਂ ਮੁ- ਲੋਕ ਜਥੇ ਇਸ ਗੱਲ ਲਈ ਦੇਸ਼ ਦੀ ਆਜ਼ਾਦੀ ਤੇ ਦੇਸ਼ ਦੀ ਅਖੰਡਤਾ ਲਈ ਲੜਦੇ ਸੀ, ਅੱਜ ਅਸੀਂ ਉਸ ਚੌਂਕ 'ਚ ਖੜੇ ਆ ਜਿਹੜੇ ਇਸ ਗੱਲ ਦਾ ਪ੍ਰਣ ਕਰਦੇ ਆ ਕਿ ਸਾਡੇ ਨਗਰ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਸਭ ਭਾਈ ਭਾਈ। ਪਰ ਅੱਜ ਅਸੀਂ ਜਿਹੜਾ ਪਹਿਲਗਾਮ ਦੇ ਵਿੱਚ ਕਤਲੋ ਗਾਰਤ ਹੋਈ ਆ, ਜਿਹੜੀ ਮਜ਼ਹਬ ਦੇ ਨਾਂ ਦੇ ਉੱਤੇ ਕਤਲੋ ਗਾਰਤ ਹੋਈ ਆ, ਅੱਜ ਜੰਡਿਆਲੇ ਦੇ ਇਨਕਲਾਬੀ ਲੋਕ ਉਹਦੀ ਨਿਖੇਧੀ ਕਰਦੇ ਆ, ਕਿਉਂਕਿ ਉਹਨਾਂ ਲੋਕਾਂ ਨੂੰ, ਉਹਨਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੂੰ, ਜਿਨ੍ਹਾਂ ਦੇ ਵਿਆਹ ਨੂੰ ਅਜੇ ਪੰਜ ਪੰਜ ਦਸ ਦਸ ਦਿਨ ਹੋਏ ਸੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਲਾਲ ਚੂੜੇ ਪਾਏ ਹੋਏ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉੱਤੇ ਸ਼ਹੀਦ ਕਰ ਦਿੱਤਾ ਗਿਆ। ਅੱਜ ਉਹਨਾਂ ਦੀਆਂ ਹੱਥਾਂ ਦੇ ਉੱਤੋਂ ਮਹਿੰਦੀ ਦਾ ਰੰਗ ਵੀ ਨਹੀਂ ਸੀ ਉਤਰਿਆ ਤੇ ਉਹਨਾਂ ਦੇ ਸਿਰਾਂ ਦੇ ਉੱਤੇ ਅੱਜ ਚਿੱਟੀਆਂ ਚੁੰਨੀਆਂ ਆ। ਅੱਜ ਮਨ ਦੁਖੀ ਹੁੰਦਾ ਆ, ਪੂਰਾ ਦੇਸ਼ ਦੁਖੀ ਆ। ਹਿੰਦੁਸਤਾਨ ਦੇ ਵਿੱਚ ਵਸਦੇ ਲੋਕ ਕਿਸੇ ਵੀ ਕੋਨੇ 'ਚ ਵਸਦੇ ਹੋਣ, ਇਹ ਪਹਿਲੀ ਵਾਰ ਹੋਇਆ ਕਿ ਕਸ਼ਮੀਰ ਦੇ ਲੋਕਾਂ ਨੇ ਕਸ਼ਮੀਰ ਬੰਦ ਕੀਤਾ ਔਰ ਮੁਸਲਮਾਨ ਲੋਕਾਂ ਨੇ ਉਹਨਾਂ ਦੇ ਕਤਲ ਗਾਰਤਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਨਿਖੇਧੀ ਕੀਤੀ ਕਿ ਇਹ ਜਿਹੜੇ ਆ ਇਨਸਾਨ ਨਹੀਂ, ਇਹ ਹੈਵਾਨੀਅਤ ਦੇ ਲੋਕ ਸੀ, ਇਹ ਲੋਕ ਦੇਸ਼ ਦੀ ਅਖੰਡਤਾ ਦੇ ਲਈ ਮਾੜੇ ਆ। ਇਹੋ ਜਿਹੇ ਲੋਕਾਂ ਨੂੰ ਸਾਡਾ ਹਿੰਦੁਸਤਾਨ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ। ਅੱਜ ਲੜਾਈ ਇਸ ਗੱਲ ਦੀ ਆ ਕਿ ਅਸੀਂ ਆਪਣੇ ਦੇਸ਼ ਦੇ ਅੰਦਰ, ਆਪਣੇ ਪੰਜਾਬ ਦੇ ਅੰਦਰ, ਅਸੀਂ ਆਪਣੇ ਪਿੰਡ ਦੇ ਅੰਦਰ, ਕਿਉਂਕਿ ਸਾਡਾ ਬੜਾ ਗੌਰਵਸ਼ਾਲੀ ਇਤਿਹਾਸ ਆ, ਉੱਨੀ ਸੌ ਸੰਤਾਲੀ ਦੇ ਵੇਲੇ ਵੀ ਅਸੀਂ ਇੱਕ ਵੀ ਮੁਸਲਮਾਨ ਪਰਿਵਾਰ ਨੂੰ ਸਾਡੇ ਬਜ਼ੁਰਗਾਂ ਨੇ ਜਾਣ ਨਹੀਂ ਸੀ ਦਿੱਤਾ। ਉਹਨਾਂ ਦੀ ਬਾਂਹ ਫੜੀ ਸੀ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਵੀ ਜਿੱਥੇ ਵੀ ਲੋੜ ਪਊਗੀ, ਵੱਡੀ ਤੋਂ ਵੱਡੀ ਕੁਰਬਾਨੀ ਦੇਣ ਦੀ ਵੀ ਅਸੀਂ ਉਸ ਗੱਲ ਲਈ ਤਿਆਰ ਆ, ਪਰ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਦੀ ਵੀ ਖਤਰਾ ਨਹੀਂ ਪੈਦਾ ਹੋਣ ਦੇਵਾਂਗੇ। ਮੈਂ ਤੁਹਾਡਾ ਸਾਰਿਆਂ ਦਾ ਹੀ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਸ ਕਰਦੇ ਹਾਂ ਕਿ ਇਹੋ ਜਿਹੇ ਕਤਲ ਗਾਰਤ ਦੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਿਖੇਧੀ ਕਰਨੀ ਚਾਹੀਦੀ ਆ। ਆਪਾਂ ਨੂੰ ਡਟ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਸਾਥ ਦੇਣਾ ਚਾਹੀਦਾ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ।
ਆਓ ਜੀ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ
ਪਹਿਲਗਾਮ ਦੇ ਕਾਤਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਈਚਾਰਕ ਸਾਂਝ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਸਾਂਝ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਸਾਂਝ।
ਹਿੰਦੂ, ਮੁਸਲਮ, ਸਿੱਖ, ਈਸਾਈ
ਆਪਸ ਵਿੱਚ ਭਾਈ ਭਾਈ।
ਹਿੰਦੂ, ਮੁਸਲਮ, ਸਿੱਖ, ਈਸਾਈ। ਭਾਰਤ ਮਾਤਾ ਦੀ ਬੰਦੇ ਬੰਦੇ ਬੰਦੇ
ਵੰਦੇ ਮਾਤਰਮ, ਮਾਤਰਮ, ਮਾਤਰਮ।
ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ
ਅਸੀਂ ਕਰਦੇ ਹਾਂ।
ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ।
ਜਾਂਦੇ ਤਾਂ ਹੁੰਦੇ ਨਾ, ਸਹੀ ਕਿ ਨਹੀਂ?
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈਚਾਰਕ ਸਾਂਝ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਪਹਿਲਗਾਮ ਦੇ ਕਾਤਲਾਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਇਧਰ ਹੀ ਚਲੀਏ।
ਅੱਤਵਾਦ, ਵੱਖਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ, ਵੱਖਵਾਦ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈਚਾਰਕ ਸਾਂਝ ਜਿੰਦਾਬਾਦ।
ਨਾ ਨਾ, ਮੈਨੂੰ ਤਾਂ ਜਦੋਂ ਮੰਮੀ ਡੈਥ ਹੋਈ ਦੋ ਸਾਲ ਪਹਿਲਾਂ, ਉਦੋਂ ਦਾ ਛੱਡਿਆ ਇਹਨੂੰ ਮੈਂ।
ਅੱਛਾ।
ਇਹਨੇ ਤਾਂ ਪੈਸੇ ਵੀ ਭੈਣ ਚ ਮੇਰੇ ਰੱਖ ਲਏ ਸੀ।
ਕਿੱਦਾਂ ਕਿੱਦਾਂ?
ਮੇਰੇ ਕੋਲ ਲੱਗਾ ਨਹੀਂ ਸੀ ਇਹਦੇ ਕੋਲ।
ਆਹੋ।
ਮੇਰੀ ਸੈਲਰੀ ਸੀਗੀ, ਭੈਣ ਚੋਂ ਨੇ ਅੱਧੀ ਰੱਖ ਲਈ।
ਅੱਛਾ।
ਇਹਨੂੰ ਮੈਂ ਕਿਹਾ ਵੀ ਮੰਮੀ ਜੀ ਸੰਸਕਾਰ ਹੋਣਾ ਆ।
ਹਾਂ।
ਮੈਂ ਕਿਹਾ ਅੱਜ ਭੇਜ ਦੇ, ਪੈਸੇ ਚਾਹੀਦੇ ਆ।
ਆਹੋ।
ਨਹੀਂ ਭੇਜੇ। ਤੇ ਮੈਂ ਕਿਹਾ ਕਿਰਿਆ ਹੋਣੀ ਆ ਭਰਾਵਾ, ਭੇਜ ਦੇ। ਭੈਣ ਚੋ ਸਤਾਸੀ ਸੌ ਬਣਿਆ ਸੀ, ਪੰਜ ਹਜ਼ਾਰ ਪਾਇਆ। ਜਿਹੜਾ ਬੰਦਾ ਮਰੇ ਦਾ ਨਹੀਂ ਕਿਸੇ ਦਾ ਸਕਾ, ਭੈਣ ਚੋ ਰੋਕੀ ਲੈਣਾ। ਮੈਂ ਕਿਹਾ ਘੰਟੇ ਨੂੰ ਠੰਡ ਭੈਣ ਚੋ ਸਾਡੇ।
ਅੱਤਵਾਦ, ਮਰਦਾਬਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।